ਕਿਹੜੇ ਪਿੰਡੋਂ ਆਏ ਹੋ?
ਗੁੱਜਰਪੁਰੇ।
ਕੀ ਲੈ ਕੇ ਆਏ ਹੋ?
ਸਰੋਂ ਦੀ ਫਸਲ ਲੈ ਕੇ ਆਏ ਹਾਂ।
ਕਿੱਦਾਂ ਰੇਟ ਮਿਲਦਾ ਪਿਆ ਸਰੋਂ ਦਾ ਤੁਹਾਨੂੰ?
ਰੇਟ ਇਸ ਵਾਰ ਵਧੀਆ ਮਿਲ ਪਿਆ, ਪਿਛਲੀ ਵਾਰ ਘੱਟ ਸੀ, ਇਸ ਵਾਰ ਇਕਾਹਠ ਬਾਹਠ ਸੌ ਰੁਪਈਆ ਰੇਟ ਹੈਗਾ ਵਾ।
ਸਰੋਂ ਦੇ ਨਾਲ ਨਾਲ ਕਦੋਂ ਸਰੋਂ ਲਗਾਉਂਦੇ ਹੋ, ਕਿੰਨਾ ਕੁ ਫਾਇਦਾ ਇਹਦੇ ਵਿੱਚ ਹੈਗਾ?
ਇਹਦੇ ਨਾਲ ਸਾਰੇ ਅਸੀਂ ਦੋ ਫਸਲਾਂ ਲਗਾਈਆਂ ਨੇ, ਇੱਕ ਵਾਰ ਸਰੋਂ ਆ ਅਤੇ ਸਰੋਂ ਦੇ ਵਿੱਚ ਕਮਾਦ ਆ, ਹੁਣ ਸਰੋਂ ਵੱਢ ਲਈ ਆ ਅਤੇ ਬਾਅਦ ਵਿੱਚ ਕਮਾਦ ਹੋ ਜਾਣਾ।
ਕਿਸਾਨ ਨੂੰ ਕਿੰਨਾ ਕੁ ਫਾਇਦਾ ਮਿਲਦਾ ਜੇ ਕਣਕ ਝੋਨੇ ਤੋਂ ਇਲਾਵਾ ਜੇ ਲਾਵੇ ਤਾਂ?
ਕਣਕ ਨਾਲੋਂ ਇਹਦਾ ਫਾਇਦਾ ਵਾ ਸਰ।
ਰੇਟ ਵੀ ਚੰਗਾ ਮਿਲਦਾ ਪਿਆ?
ਹਾਂਜੀ, ਰੇਟ ਵੀ ਚੰਗਾ ਜੀ।
ਰਤਨ ਸਿੰਘ।
ਕਿੱਥੋਂ ਆਏ ਹੋ?
ਗੁਜਰਪੁਰ।
ਕੀ ਲੈ ਕੇ ਆਏ ਅੱਜ ਮੰਡੀ?
ਸਰੋਂ।
ਕਿੱਦਾਂ ਲੱਗਦਾ ਸਰੋਂ ਦਾ ਰੇਟ ਤੁਸੀਂ ਜੋ?
ਛੇ ਛੇ ਦੇ ਲਾਗੇ ਜਾ ਕੇ ਲੱਗਦਾ ਹੀ ਹੈ।
ਪਹਿਲਾਂ ਕਿਸ ਤਰ੍ਹਾਂ ਸੀ?
ਪਿਛਲੇ ਸਾਲ?
ਹਾਂਜੀ।
ਪਿਛਲੇ ਸਾਲ ਵੀ ਪ- ਪ- ਘੱਟ ਹੀ ਇਹਨੂੰ ਜਿਹੜਾ।
ਕੀ ਲੱਗਦਾ ਕਿਸਾਨ ਜਿਸ ਤਰ੍ਹਾਂ ਕਣਕ ਝੋਨੇ ਦੇ ਵਿੱਚ ਤੁਸੀਂ ਸਰੋਂ ਲੈ ਕੇ
ਚਲ ਬੀਜਣੀ ਤੇ ਹੈ ਨਾ, ਕੁਛ ਨਾ ਕੁਛ ਮਿਲਦਾ ਫਾਇਦਾ, ਕਰਮਾਂ ਦਾ ਗੱਲ ਹੁੰਦੀ ਹੈ ਨਾ, ਕਰਮਾਂ ਦੀ ਗੱਲ ਫਾਇਦਾ। ਹਾਂ।
ਕਿੰਨੇ ਏਕੜ 'ਚ ਲਗਾਉਂਦੇ ਇਹਨੂੰ?
ਹਾਂਜੀ।
ਕਿੰਨੇ ਏਕੜ 'ਚ ਲਾਉਂਦੇ ਹੋ?
ਇਹ ਦੋ ਏਕੜਾਂ ਦੀ ਹੈ, ਦੋ ਕਿੱਲਿਆਂ ਦੀ।
ਪਿੰਡ ਦਾ ਨਾਮ ਕੀ ਤੁਹਾਡਾ?
ਹਾਂਜੀ।
ਪਿੰਡ ਦਾ ਨਾਮ ਕੀ ਹੈ? ਪਿੰਡ ਦਾ ਨਾਮ?
ਗੁਜਪੁਰਾ।
ਇਹ ਕਾਬਲ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਇਹ ਖੋਖਰ ਪਿੰਡ ਤੋਂ ਜੀ।
ਕੀ ਲੈ ਕੇ ਆਏ ਹੋ ਮੰਡੀ?
ਸਰੋਂ ਦੀ ਜੀ।
ਕਿੰਨੀ ਲੈ ਕੇ ਆਏ ਸਰੋਂ?
ਸਰ, ਇਹ ਦੋ ਕਿੱਲੋ ਤੋਂ ਘੱਟ, ਦੋ ਕਿੱਲੋ ਤੋਂ ਘੱਟ ਹੀ ਆ ਥਾਂ ਜੀ।
ਅੱਛਾ ਜੀ।
ਹਾਂਜੀ।
ਸਰ, ਕਿੰਨਾ ਕੁ ਫਾਇਦਾ ਹੁੰਦਾ ਸਰੋਂ ਦਾ ਵਿੱਚ?
ਇਹਦਾ ਐਡਾ ਰੇਟ ਕੋਈ ਨਹੀਂ ਜੀ। ਰੇਟ ਸਹੀ ਹੋਵੇ ਫਿਰ ਤਾਂ ਫਾਇਦਾ ਹੀ, ਰੇਟ ਕੋਈ ਨਹੀਂ ਹੈਗਾ, ਰੇਟ ਬਹੁਤ ਘੱਟ ਹੈ।
ਕਹਿੰਦੇ ਐਤਕੀ ਪਿਛਲੀ ਵਾਰ ਨਾਲੋਂ ਜ਼ਿਆਦਾ ਰੇਟ ਮਿਲਦਾ ਪਿਆ।
ਨਹੀਂ, ਤਿੰਨ ਚਾਰ ਸੌ ਦਾ ਫਰਕ ਪੈਂਦਾ ਵਾ ਕਿਤੇ, ਕੋਈ ਖਾਸ ਜ਼ਿਆਦਾ ਫਾਇਦਾ ਨਹੀਂ ਆ। ਇਹਨਾਂ ਦਾ ਕਣਕ ਸਹੀ ਹੈ।
ਕਿੰਨੇ ਏਕੜ ਲਾਇਆ ਤੁਸੀਂ ਇਹ?
ਹਾਂਜੀ। ਇਹ ਦੋ ਏਕੜ ਦੇ ਲੱਗ ਪੈਂਦੇ ਜੀ। ਹਾਂਜੀ।
ਦੋ ਏਕੜ ਚ ਲਾਉਂਦੇ ਹੋ?
ਹਾਂਜੀ ਹਾਂਜੀ।
ਮੁਨਾਫਾ ਵੀ ਹੁੰਦਾ ਕੁਛ? ਮੁਨਾਫਾ ਤਾਂ ਹੈ ਹੀ ਹੈ ਨਾ ਇਹ 'ਚ ਕੁਛ ਨਾ ਕੁਛ।
ਨਹੀਂ, ਮੁਨਾਫਾ ਤੇ ਹੈ ਵੀ ਹੁਣ ਗਾੜੀ ਰੇਟ ਵੀ ਵੇਖੋ ਨਾ, ਖਾਦਾਂ ਦਵਾਈਆਂ ਦਾ ਰੇਟ ਕਿੰਨਾ ਹੈ, ਤੇ ਇੰਨਾ ਮੁਨਾਫਾ ਤੇ ਹੈ ਨਹੀਂ, ਨਿਕਲਦੀ ਘੱਟ ਆ। ਹਾਂਜੀ।
ਨਾਮ ਕੀ ਤੁਹਾਡਾ?
ਇਹ ਕਾਬਲ ਸਿੰਘ।
ਨਾਮ ਬੋਲ ਕੇ ਅ, ਅਹੁਦਾ ਦੱਸ ਕੇ।
ਹਾਂ, ਮੇ- ਮੇਰਾ ਨਾਮ ਗੁਰਜੀਤ ਸਿੰਘ, ਮੰਡੀ ਸੁਪਰਵਾਈਜ਼ਰ।
ਸਰ, ਆਹ ਜਿਹੜੀ ਸਰੋਂ ਆ ਰਹੀ, ਬੋਲੀ ਲੱਗਦੀ ਪਈ, ਕਿੱਦਾਂ ਰੇਟ ਮਿਲਦਾ ਪਿਆ ਕਿਸਾਨਾਂ ਨੂੰ?
ਹਾਂਜੀ ਸਰ, ਬਹੁਤ ਵਧੀਆ ਰੇਟ ਮਿਲਦਾ ਪਿਆ ਵਾ, ਮਤਲਬ ਛੇ ਹਜ਼ਾਰ ਤੋਂ ਬਾਹਠ ਸੌ ਤੱਕ ਰੇਟ ਚੰਗਾ ਮਿਲਦਾ ਪਿਆ ਜੀ।
ਕਿਸਾਨਾਂ ਨੂੰ ਚੰਗਾ ਫਾਇਦਾ ਹੋ ਰਿਹਾ ਕੁਛ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਮੈਂ ਅਪੀਲ ਕਰਦਾ ਵਾਂ ਜ਼ਿਮੀਂਦਾਰ।
ਮੇਰਾ ਨਾਮ ਰਾਜੇਸ਼ ਮਹਿਤਾ ਹੈ।
ਕੀ ਕੰਮ ਤੁਹਾਡਾ ਇੱਥੇ?
ਮੇਰੇ ਆੜ੍ਹਤ ਦਾ ਕੰਮ ਹੈ, ਬਾਬਾ ਸ਼੍ਰੀ ਚੰਦਰ ਟ੍ਰੇਡਰਸ ਦੇ ਨਾਮ ਤੇ ਫਰਮ ਹੈ।
ਸਰ, ਕਿੱਦਾਂ ਲੱਗਦਾ ਜਿਹੜੀ ਸਰੋਂ ਲੈ ਕੇ ਆਏ, ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਜੀ?
ਸਰ, ਕਿਸਾਨਾਂ ਨੂੰ ਇਹਦਾ ਫਾਇਦਾ ਹੋ ਰਿਹਾ ਕਿਉਂਕਿ ਇਸ ਸਾਲ ਜਿਹੜਾ ਸਰ੍ਹੋਂ ਦਾ ਰੇਟ ਹੈ, ਪਿਛਲੇ ਸਾਲ ਨਾਲੋਂ ਸੱਤ ਅੱਠ ਸੌ ਰੁਪਈਆ ਰੇਟ ਕੁਇੰਟਲ ਦਾ ਰੇਟ ਦਾ ਜ਼ਿਆਦਾ ਜ਼ਿਆਦਾ ਚੱਲ ਰਿਹਾ। ਪਿਛਲੇ ਸਾਲ ਬਵੰਜਾ ਸੌ ਰੁਪਈਆ ਸੀ, ਐਤਕੀ ਬਾਹਠ ਤਰੇਂਹਠ ਸੌ ਵਿਕਣ ਡਿਆ। ਅਤੇ ਕਿਸਾਨਾਂ ਨੂੰ ਮਤਲਬ ਠੀਕ ਮਤਲਬ ਸਰ੍ਹੋਂ ਦਾ ਰੇਟ ਵਧੀਆ ਹੋਣ ਕਰਕੇ ਕਿਸਾਨਾਂ ਨੂੰ ਦੂਸਰੀ ਖੇਤੀ ਕਰਨੀ ਚਾਹੀਦੀ ਹੈ। ਨਾਲ ਉਹਨਾਂ ਨੂੰ ਚਾਹੀਦਾ ਕਿ ਇਹਦਾ ਇਹਨੂੰ ਵੱਧ ਤੋਂ ਵੱਧ ਇਹਦੀ ਵੀ ਸਰ੍ਹੋਂ ਦੀ ਖੇਤੀ ਕਰਨ, ਤਾਂ ਕਿ ਮੰਡੀ 'ਚ ਸਰ੍ਹੋਂ ਬਹੁਤ ਥੋੜ੍ਹੀ ਆਉਂਦੀ ਹੈ ਸਾਡੇ ਇੱਥੇ, ਪਰ ਹੁਣ ਜਿੱਦਾਂ ਰੇਟ ਹਰ ਸਾਲ ਥੋੜ੍ਹਾ ਵੱਧ ਰਿਹਾ ਇਹਦਾ ਅਤੇ ਕਿਸਾਨਾਂ ਨੂੰ ਇਹਦਾ ਫਾਇਦਾ ਹੈ, ਇਹਨੂੰ ਜ਼ਰੂਰ ਲਾਉਣਾ ਚਾਹੀਦਾ।
ਕਿਉਂਕਿ ਕਣਕ ਝੋਨੇ ਤੋਂ ਇਲਾਵਾ ਵੀ ਕਿਸਾਨ ਕਰ ਕਰਨ ਲੱਗ ਪਏ ਨੇ।
ਹਾਂਜੀ ਹਾਂਜੀ ਕਿਸਾਨ ਕਰਦੇ ਆ ਕੋਈ, ਪਰ ਉਸ ਲੈਵਲ ਤੇ ਨਹੀਂ ਹੈਗਾ ਜਿਸ ਲੈਵਲ ਤੇ ਚਾਹੀਦਾ। ਮਤਲਬ ਥੋੜ੍ਹੀ ਥੋੜ੍ਹੀ ਮਤਲਬ ਖੇਤੀ ਹੋ ਰਹੀ ਹੈ, ਜ਼ਿਆਦਾ ਨਹੀਂ ਹੋ ਰਹੀ। ਮੱਕੀ ਜੈਸੇ ਇਸ ਤੋਂ ਬਾਅਦ ਕਣਕ ਤੋਂ ਬਾਅਦ ਮੱਕੀ ਹੈ। ਪਿਛਲੇ ਸਾਲ ਦੋ ਸਾਲ ਤੋਂ ਮੱਕੀ ਦੀ ਖਰੀਦ ਵੀ ਵਧੀ ਹੈ, ਅੱਗੇ ਨੂੰ ਜੱਟ ਮਤਲਬ ਲਗਾਉਣ ਲੱਗ ਗਏ ਆ ਅਤੇ ਰੇਟ ਵੀ ਚੰਗਾ ਹੈ ਮੱਕੀ ਦਾ, ਅਤੇ ਥੋੜ੍ਹੇ ਬਹੁਤੇ ਜੱਟ ਮੂਵ ਹੋ ਰਹੇ ਆ ਅਤੇ ਹੋਣਾ ਚਾਹੀਦਾ। ਇਹਦੇ ਨਾਲ ਮਤਲਬ ਗਾਂਹ ਝੋਨੇ 'ਚ ਪਾਣੀ ਦਾ ਵੀ ਬਚਾਅ ਰਹੇਗਾ ਥੋੜ੍ਹਾ ਬਹੁਤਾ।